ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਜਾ ਰਹੇ ਹਾਂ ਜੀ ਸੁਲਤਾਨਪੁਰ ਲੋਧੀ ਤੇ ਸਾਡੇ ਬੱਚੇ ਤਿਆਰ ਨੇ ਤੇ ਮੈਂ ਵੀ ਤਿਆਰ ਹੀ ਹਾਂ ਵੈਸੇ, ਆਹ ਮੈਨੂੰ ਵੇਖ ਲਓ। ਹਾਂਜੀ, ਆਹ ਵੇਖੋ ਸਾਡੇ ਬੱਚੇ, ਇਹ ਇੱਧਰ ਵੇਖੋ ਹੁਣ। ਖੁਸ਼ ਜੇ ਸਾਰੇ? ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਦਰਸ਼ਨ ਕਰਨ ਚੱਲੇ ਆਪਾਂ, ਪਤਾ ਨਾ? ਹਾਂ, ਹਾਂਜੀ। ਆਹ ਵੇਖੋ, ਇਹਨਾਂ 'ਚ ਜ਼ਿਆਦਾ ਹੀ ਉਤਸ਼ਾਹ ਵਾ। ਹਾਂਜੀ, ਆਹ ਸਾਡੀ ਖੁਸ਼ੀ, ਖੁਸ਼ੀ ਨੂੰ ਵੇਖ ਕੇ ਮੈਨੂੰ ਖੁਸ਼ੀ ਬਹੁਤ ਹੁੰਦੀ ਆ। ਤੇ ਆਹ ਛੱਡ, ਇਹ ਵੀ ਖੁਸ਼ੀਆਂ ਹੀ ਆ ਸਾਡੀਆਂ। ਠੀਕ ਆ ਜੀ। ਆਹ ਸਾਡੀ ਦੂਸਰੀ ਬੱਸ, ਇਹਦੇ ਵੀ ਦਰਸ਼ਨ ਕਰਾਵਾਂ ਤੁਹਾਨੂੰ। ਲਓ ਜੀ, ਇਹ ਦੂਸਰੀ ਬੱਸ, ਸਾਡੇ ਮੁੰਡੇ ਬੈਠੇ ਬੱਸ 'ਚ। ਹਾਂ ਵੀ ਮੁੰਡਿਓ, ਬਹਿ ਜਾਓ, ਬਹਿ ਜਾਓ, ਮੈਂ ਸਾਰੇ ਕੋਲ ਨਾ, ਬਹਿ ਜਾਓ, ਬਹਿ ਜਾਓ, ਬਹਿ ਜਾਓ। ਹਾਂਜੀ ਸਰ। ਆਪਾਂ ਜਾ ਰਹੇ ਹਾਂ। ਹਾਂਜੀ, ਆਹ ਸਾਡੇ ਨਿਆਣੇ, ਇੱਧਰ ਮੂੰਹ ਕਰ ਤੁਹਾਨੂੰ। ਇਹ ਸਾਰੇ ਕਾਕੇ ਸਾਡੇ ਬੈਠੇ ਆ, ਦੂਜੇ 'ਚ ਕੁੜੀਆਂ ਬੈਠੀਆਂ। ਤੇ ਆ ਮੈਂ, ਠੀਕ ਆ, ਆਹ ਸਾਡੇ ਨਿੱਕੇ ਨਿੱਕੇ ਨਿਆਣੇ। ਸਾਡੇ ਅਧਿਆਪਕ ਸਾਹਿਬਾਨ। ਕਿੱਦਾਂ? ਇਹ ਜੀ ਸਕੂਲ ਦੀ ਬਿਲਡਿੰਗ ਦਾ ਮੱਥਾ ਤੇ ਇੱਥੇ ਸਾਡੇ ਸਕੂਟਰ ਵਗੈਰਾ ਲੱਗਦੇ ਆ। ਸਰ ਦੀ ਕਾਰ ਹੈ। ਇੱਥੇ ਸਾਡਾ ਗੇਟ ਕੀਪਰ ਬੈਠਦਾ। ਬੱਸਾਂ ਦੋਵੇਂ ਬਾਹਰ ਆ ਚੁੱਕੀਆਂ ਤੇ ਅਸੀਂ ਜਾਣ ਨੂੰ ਤਿਆਰ ਆ। ਥੋੜ੍ਹੇ ਸਮੇਂ 'ਚ ਅਸੀਂ ਨਿਕਲਣਾ। ਇਹ ਪਹਿਲਾਂ ਜਾਣਾ ਅਸੀਂ ਸੁਲਤਾਨਪੁਰ ਲੋਧੀ, ਫਿਰ ਗੋਇੰਦਵਾਲ ਸਾਹਿਬ, ਫਿਰ ਖਡੂਰ ਸਾਹਿਬ ਜਾਵਾਂਗੇ। ਬੱਸਾਂ ਸਾਡੀਆਂ ਤੁਰਨ ਲੱਗੀਆਂ ਜੀ, ਤਿਆਰੀ ਹੈ ਬਿਲਕੁਲ।
ਓ ਹੋ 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 ਹੋ। ਹਾਂਜੀ, ਹਾਂਜੀ। ਓਏ, ਆਉਂਦਿਆਂ ਖਾਣ ਪੀਣ ਲੱਗ ਪਿਆ ਤੂੰ ਓਏ। ਠੀਕ ਜੇ ਸਾਰੇ ਨਿਆਣੇ? ਹਾਂ ਬਈ। ਅਸੀਂ ਪਹੁੰਚ ਗਏ ਜੀ ਗੁਰਦੁਆਰਾ ਬੇਰ ਸਾਹਿਬ। ਹਾਂ ਵੀ ਸ਼ੇਰਾ, ਕੀ ਹਾਲ ਤੇਰਾ? ਇੱਧਰ ਵੇਖ।
ਸਰ, ਠੀਕ।
ਠੀਕ ਆ?
ਬੋਲ।
ਬੱਚੇ ਸਾਡੇ ਗੱਡੀਆਂ 'ਚ ਉਤਰ ਆਏ ਨੇ। ਹੈਲੋ, ਫਿਰ ਨਾ ਕਿ ਸਾਡੀ ਫੋਟੋ ਨਹੀਂ ਆਈ।
Bye sir.
ਹਾਂ, ਕੀ ਗੱਲ ਆ ਮਨਰੀਤ?
ਹਾਂਜੀ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ। ਚਲੋ, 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 ਚਲੋ।
ਸਰ, ਬਹੁਤ ਮਜ਼ਾ ਆਇਆ। ਸਰ, ਬਹੁਤ ਮਜ਼ਾ ਆਇਆ।
ਮਜ਼ਾ ਆਇਆ ਤੁਹਾਨੂੰ ਜਿਹੜਾ? ਖੁਸ਼ੀ ਖੁਸ਼ੀ ਚ ਆ? ਚਲੋ ਵੀ ਚਲੋ ਨਿਆਣਿਓ।
ਸਰ, ਮੇਰੀ ਤਾਂ ਬਣਾ ਲਓ, ਮੈਂ ਤੇ ਆਈ।
ਕੋਈ ਇਹੋ ਜਿਹਾ ਨਾ ਬੱਚਾ ਰਾਜ ਦੀ ਫੋਟੋ ਨਾ ਆਵੇ ਬਾਅਦ ਚੋਂ।
ਡਾਕਟਰ ਸਾਹਿਬ, ਮੈਡਮ, ਇੱਧਰ ਵੇਖੋ ਸਾਰੇ ਜਾਣੇ। ਫੇਰ ਨਾ ਕਿ ਫੋਟੋ ਨਹੀਂ ਆਈ। ਠੀਕ ਹੈ।
ਚਲੋ ਵੀ ਚਲੋ।
ਚਲੋ ਵੀ ਚਲੋ ਵੀ ਚਲੋ, ਦਰਸ਼ਨ ਦੀਦਾਰੇ ਕਰੀਏ ਆ ਕੇ। ਮੇਰੀ ਫੋਟੋ ਹੋਣ ਨਹੀਂ ਡਈ, ਮੈਂ ਕਹਿੰਦਾ ਗੱਲ ਕੀ ਆ। ਹਾਂ ਬੱਚਿਓ। ਗੁਰਦੁਆਰਾ ਬੇਰ ਸਾਹਿਬ, ਇੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਵੇਈਂ ਨਦੀ ਦੇ ਵਿੱਚ ਇਸ਼ਨਾਨ ਪਾਣੀ ਕਰਨ ਆਉਂਦੇ ਹੁੰਦੇ ਸੀ ਤੇ ਜਿਹੜੀ ਦਾਤਣ ਕਰਦੇ ਹੁੰਦੇ ਸੀ, ਇੱਕ ਵਾਰੀ ਗੁਰੂ ਸਾਹਿਬ ਨੇ ਵੈਸੇ ਹੀ ਧਰਤੀ ਬੈਠੇ ਬੈਠੇ ਧਰਤੀ ਗੱਡ ਦਿੱਤੀ ਤੇ 2 ਦਿਨ ਬਾਅਦ ਉਹ ਹਰੀ ਹੋ ਗਈ ਤੇ ਇਹਦਾ ਨਾਂ ਬੇਰ ਸਾਹਿਬ ਪਿਆ। ਤੇ ਉਹ ਜਿਹੜੀ ਬੇਰੀ ਆ, ਇਹ ਅਜੇ ਵੀ ਇੱਥੇ ਮੌਜੂਦ ਆ ਬੇਰੀ, ਉਹਦੇ ਵੀ ਦਰਸ਼ਨ ਤੁਹਾਨੂੰ ਕਰਾਉਂਦੇ ਆ। ਆਹ ਸਾਡੇ ਬੱਚੇ ਸਾਰੇ, ਬੇਟਾ ਇਹ ਆ ਜੀ। ਤੇ ਬੜਾ ਇਤਿਹਾਸਕ ਸਥਾਨ ਹੈ ਗੁਰੂ ਨਾਨਕ ਸੱਚੇ ਪਾਤਸ਼ਾਹ ਦਾ ਇਹ। ਤੇ ਕਰਦੇ ਅੰਦਰ ਜਾ ਕੇ ਦਰਸ਼ਨ।
ਘਰ ਦੇ ਨਾਲ ਅੱਧਾ ਕਰ ਦਿੰਦੇ।
ਇੱਥੇ ਨਹੀਂ, ਅੰਦਰ ਹੋਣਾ, ਉਹ ਵੇਖ ਬੈਠੇ। ਵਾਹਿਗੁਰੂ, ਬੜਾ ਕੁਝ ਬਦਲ ਗਿਆ ਇੱਥੇ। ਇੱਧਰ ਵੇਖੋ।
ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ। ਵਸਦਾ ਜਾ ਕਾ ਸਤਿਗੁਰ ਪੂਰਾ, ਜਾ ਕਾ ਸਤਿਗੁਰ ਪੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ। ਜਾ ਕੋ ਹਰ ਰੰਗ ਲਾਗੋ ਇਸ ਜੁਗ ਮਹਿ, ਸੋ ਕਹੀਅਤ ਹੈ ਸੂਰਾ।
ਇਹ ਆ ਜੀ ਉਹ ਇਤਿਹਾਸਕ ਬੇਰ ਜਿਹਦਾ ਜ਼ਿਕਰ ਕਰ ਰਹੇ ਸੀ। ਦੇਖੋ ਬੇਰ ਕਿੰਨੇ ਲੱਗੇ। ਬਹੁਤ। ਹਾਂਜੀ, ਤੋੜਨਾ, ਤੋੜ ਕੇ ਖਾ ਲਓ। ਉਹ ਮਿੱਠੇ ਵੀ ਹੈਗੇ ਲੱਗੇ। ਹੈਂ? ਲਓ ਜੀ, ਇਧਰ ਭੋਰਾ ਸਾਹਿਬ ਵੀ ਹੈਗਾ। ਬੇਰੀ ਨੂੰ ਬਹੁਤ ਜ਼ਿਆਦਾ ਬੇਰ ਲੱਗੇ ਨੇ। ਦੇਖੋ ਜੀ। ਇਧਰ ਦੀ ਆਓ ਪਹਿਲਾਂ, ਉਧਰ ਦਰਸ਼ਨ ਕਰੋ।
ਇੱਥੇ ਨਿਕਲੇ ਬੇਰੀ ਆ ਜਿੱਥੇ ਬੰਨ੍ਹਦੇ ਨਾ ਪਟਕੇ ਦੇ।
ਹੈਂ? ਇਹ ਬੇਰੀ ਆ, ਦੱਸਦੇ ਤੁਹਾਨੂੰ ਇਹਦਾ ਇਤਿਹਾਸ ਵੀ। ਇਹ ਆ ਜੀ ਜਿਸ ਬੇਰ ਦੇ ਨਾਂ ਤੇ ਗੁਰਦੁਆਰਾ ਸਾਹਿਬ ਦਾ ਨਾਮ ਆ, ਗੁਰਦੁਆਰਾ ਬੇਰ ਸਾਹਿਬ। ਇਹ ਬੇਰੀ ਜਿਹੜੀ ਮੈਂ ਤੁਹਾਨੂੰ ਦੱਸ ਰਿਹਾ, ਗੁਰੂ ਸਾਹਿਬ ਦਾਤਣ ਕਰਦੇ ਕਰਦੇ, ਹਾਂ, ਇੱਥੇ ਅਚਾਨਕ ਹੀ ਬੈਠੇ ਬੈਠੇ ਨੇ ਇੱਥੇ ਉਹ ਜਿਹੜੀ ਦਾਤਣ ਧਰਤੀ 'ਚ ਗੱਡ ਦਿੱਤੀ ਤੇ 2 ਦਿਨ ਬਾਅਦ ਉਹ ਜਿਹੜੀ ਹਰੀ ਹੋ ਗਈ ਤੇ ਉਹ ਬੇਰੀ ਉੱਗੀ ਆ ਜਿਹੜੀ ਤੁਸੀਂ ਦਰਸ਼ਨ ਕਰ ਰਹੇ, ਗੁਰੂ ਨਾਨਕ ਸਾਹਿਬ ਦੇ ਹੱਥਾਂ ਦੀ ਲੱਗੀ ਹੋਈ ਬੇਰੀ ਹੈ। ਤੇ ਇਹ ਇੱਥੇ ਵੇਈਂ ਨਦੀ ਦੇ ਵਿੱਚ ਗੁਰੂ ਸਾਹਿਬ ਨਿੱਤਾ ਪ੍ਰਤੀ ਇਸ਼ਨਾਨ ਕਰਨ ਆਉਂਦੇ ਸੀ। ਤਕਰੀਬਨ 14 ਸਾਲ ਤੇ 9 ਮਹੀਨਿਆਂ ਦਾ ਜ਼ਿਕਰ ਹੁੰਦਾ ਤੇ ਗੁਰੂ ਸਾਹਿਬ ਇਸ ਸਥਾਨ ਤੇ, ਇਸ ਸੁਲਤਾਨਪੁਰ ਦੀ ਧਰਤੀ ਤੇ ਰਹੇ ਨੇ ਤੇ ਇੱਥੇ ਰਹਿ ਕੇ ਗੁਰੂ ਸਾਹਿਬ ਵੇਈਂ ਨਦੀ ਦੇ ਵਿੱਚ ਇਸ਼ਨਾਨ ਕਰਨ ਆਉਂਦੇ ਹੁੰਦੇ ਸੀ। ਇੱਥੋਂ ਹੀ ਜਿਹੜੀ ਚੁੱਭੀ ਮਾਰੀ ਆ ਵੇਈਂ ਨਦੀ ਵਿੱਚ, ਜਿਹੜੇ 3 ਦਿਨ ਬਾਅਦ ਗੁਰੂ ਸਾਹਿਬ ਪ੍ਰਗਟ ਹੋਏ ਸੀ ਕਿਹਾ ਜਾਂਦਾ ਹੈ। ਤੇ ਜਿਹੜਾ ਆਪਾਂ ਮੂਲ ਮੰਤਰ ਪੜ੍ਹਦੇ ਹਾਂ, ਇੱਕ ਓੰਕਾਰ ਤੋਂ ਲੈ ਕੇ ਗੁਰਪ੍ਰਸਾਦ ਤੱਕ, ਉਹ ਜਿਹੜਾ ਮੂਲ ਮੰਤਰ ਆ, ਇੱਥੋਂ ਜਦੋਂ ਗੁਰੂ ਸਾਹਿਬ ਇੱਥੇ ਚੁੱਭੀ ਮਾਰੀ ਤਾਂ 3 ਦਿਨਾਂ ਬਾਅਦ ਤਕਰੀਬਨ 3 ਮੀਲ ਦੂਰ ਜਾ ਕੇ ਪ੍ਰਗਟ ਹੋਏ ਤੇ ਉੱਥੇ ਨਿਕਲ ਕੇ ਬਾਹਰ ਇਹ ਮੰਤਰ ਸੰਗਤਾਂ ਨੂੰ ਸੁਣਾਇਆ। ਯਾਨੀ ਕਿ ਆਪਾਂ ਕਹਿ ਸਕਦੇ ਕਿ ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ ਵੀ ਇਸ ਨਗਰ ਤੋਂ ਹੋਈ। ਭੋਰਾ ਸਾਹਿਬ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ, ਧੰਨ ਗੁਰੂ ਨਾਨਕ। ਇਹ ਸਥਾਨ ਹੈ ਜੀ ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਸਿਮਰਨ ਵਿੱਚ ਜੁੜਦੇ ਰਹੇ। ਧੰਨ ਗੁਰੂ ਨਾਨਕ ਸੱਚੇ ਪਾਤਸ਼ਾਹ। ਜੋਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ ਫਤਿਹ। ਆਪਾਂ ਆਏ ਆ ਗੁਰਦੁਆਰਾ ਬੇਰ ਸਾਹਿਬ। ਬੇਰ ਸਾਹਿਬ ਇਹਦਾ ਕਿਉਂ ਨਾਂ ਪਿਆ? ਉਹ ਸਾਹਮਣੇ ਬੇਰੀ ਜਿਹਦੇ ਦੇ ਦਰਸ਼ਨ ਕੀਤੇ ਆ ਨਾ, ਇਹ ਬੇਰੀ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਹੱਥਾਂ ਦੀ ਲਾਈ ਹੋਈ ਆ। ਗੁਰੂ ਸਾਹਿਬ ਜਦੋਂ ਸਵੇਰੇ ਸਵੇਰ ਦਾਤਣ ਕਰਦੇ ਸੀ, ਇੱਥੇ ਇਹ ਜਿਹੜੀ ਵੇਈਂ ਨਦੀ, ਇੱਥੇ ਆਣ ਕੇ ਇਸ਼ਨਾਨ ਕਰਦੇ ਸੀ ਰੋਜ਼। ਇੱਕ ਵਾਰੀ ਬੈਠੇ ਬੈਠਾ ਗੁਰੂ ਸਾਹਿਬ ਦਾਤਣ ਕਰਕੇ ਤੇ ਉਹ ਦਾਤਣ ਧਰਤੀ 'ਚ ਐਂ ਕਰਕੇ ਗੱਡ ਦਿੱਤੀ। ਉਹ ਜਿਹੜੀ ਦਾਤਣ ਗੱਡੀ ਹੋਈ ਸੀ, ਉਹ ਤਿੰਨਾਂ ਦਿਨਾਂ ਬਾਅਦ ਹਰੀ ਹੋ ਗਈ ਤੇ ਬਾਅਦ ਵਿੱਚ ਆਹ ਵਿਸ਼ਾਲ ਰੁੱਖ ਬਣ ਗਿਆ। ਇਹ ਅੱਜ ਵੀ ਮੌਜੂਦ ਹੈ। ਗੁਰੂ ਨਾਨਕ ਸੱਚੇ ਪਾਤਸ਼ਾਹ ਤਕਰੀਬਨ ਇੱਥੇ 14 ਸਾਲ 9 ਮਹੀਨੇ ਤੇ 13 ਦਿਨ ਇਸ ਧਰਤੀ ਤੇ ਰਹੇ ਆ। ਇਹ ਧਰਤੀ ਤੇ ਕਿਉਂ ਰਹੇ ਆ? ਕਿਉਂਕਿ ਇਹ ਭਾਈਆ ਜੈ ਰਾਮ ਜੀ ਦਾ ਪਿੰਡ ਸੀ, ਯਾਨੀ ਕਿ ਬੇਬੇ ਨਾਨਕੀ ਦਾ ਸਹੁਰਾ ਪਿੰਡ ਸੀ। ਤੇ ਆਪਣੀ ਭੈਣ ਦੇ ਕੋਲੋਂ ਆਣ ਕੇ ਗੁਰੂ ਸਾਹਿਬ ਰਹਿੰਦੇ ਸੀ। ਤੇ ਇੱਥੋਂ ਹੀ ਗੁਰੂ ਸਾਹਿਬ ਜਿਹੜਾ ਮਾਤਾ ਸੁਲੱਖਣੀ ਜੀ ਨੂੰ ਵਿਆਹੁਣ ਗਏ ਆ। ਤੇ ਇਸੇ ਥਾਂ ਤੇ ਹੀ ਇਹ ਗੁਰੂ ਸਾਹਿਬ ਨੇ ਮੋਦੀ ਖਾਨੇ ਦੇ ਵਿੱਚ ਜਿਹੜਾ ਹੱਟ ਕੀਤਾ, ਜਿੱਥੇ 13-13 ਤੋਲਿਆ, ਉਹ ਵੀ ਆਪਾਂ ਦਰਸ਼ਨ ਕਰਨੇ ਆ। ਇਸ ਥਾਂ ਤੇ ਗੁਰੂ ਸਾਹਿਬ ਨੇ ਜਦੋਂ ਨਮਾਜ਼ ਪੜ੍ਹੀ ਆ, ਉਹ ਵੀ ਸਥਾਨ ਇੱਥੇ ਹੀ ਆ। ਤਕਰੀਬਨ ਸਭ ਤੋਂ ਜ਼ਿਆਦਾ ਸਮਾਂ ਜਿਹੜਾ ਗੁਰੂ ਨਾਨਕ ਸੱਚੇ ਪਾਤਸ਼ਾਹ ਇੱਥੇ ਰਹੇ ਆ। ਉਦਾਸੀਆਂ ਵੀ ਇੱਥੋਂ ਆਰੰਭ ਕੀਤੀਆਂ। ਇਸ ਵੇਈਂ ਨਦੀ ਦੇ ਵਿੱਚ ਜਦੋਂ ਗੁਰੂ ਸਾਹਿਬ ਨੇ ਚੁੱਭੀ ਲਾਈ, ਜਦੋਂ 3 ਦਿਨ ਬਾਅਦ ਜਾ ਕੇ 3 ਮੀਲ ਦੂਰ ਇਹ ਗੁਰੂ ਸਾਹਿਬ ਬਾਹਰ ਨਿਕਲੇ ਨਦੀ ਚੋਂ, ਤੇ ਉਦੋਂ ਗੁਰੂ ਸਾਹਿਬ ਨੇ ਮੂਲ ਮੰਤਰ ਦਾ ਪਾਠ ਜਿਹੜਾ ਉਚਾਰਨ ਕੀਤਾ ਸੀ ਪਹਿਲੀ ਵਾਰੀ, ਜਿਹੜਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਸ਼ੁਰੂ ਦੇ ਵਿੱਚ ਅੰਕਿਤ ਆ, ਯਾਨੀ ਕਿ ਗੁਰੂ ਗ੍ਰੰਥ ਸਾਹਿਬ ਦੀ ਸ਼ੁਰੂਆਤ ਇਸ ਸਥਾਨ ਤੋਂ ਹੁੰਦੀ ਆ। ਉਸ ਤੋਂ ਉਪਰੰਤ ਇਹ ਜਿਹੜਾ ਸਥਾਨ ਆ, ਭੋਰਾ ਸਾਹਿਬ ਤੁਸੀਂ ਦਰਸ਼ਨ ਕੀਤੇ ਆ। ਜਦੋਂ ਗੁਰੂ ਨਾਨਕ ਸੱਚੇ ਪਾਤਸ਼ਾਹ ਵੇਈਂ ਨਦੀ ਦੇ ਵਿੱਚ ਇਸ਼ਨਾਨ ਕਰਦੇ ਸੀ ਅੰਮ੍ਰਿਤ ਵੇਲੇ, ਤੇ ਉਸ ਤੋਂ ਬਾਅਦ ਆਣ ਕੇ ਇੱਥੇ ਸਮਾਧੀ ਲਾ ਕੇ ਬੈਠ ਜਾਂਦੇ ਸੀ ਲੰਮੇ ਸਮੇਂ ਵਾਸਤੇ, ਸਿਮਰਨ ਕਰਦੇ ਸੀ। ਉਹ ਥਾਂ ਤੁਸੀਂ ਵੇਖੀ ਆ। ਇਸ ਬੇਰ ਸਾਹਿਬ ਦੇ ਥੱਲੇ ਬਾਬਾ ਸ੍ਰੀ ਚੰਦ ਜੀ, ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਵੱਡੇ ਪੁੱਤਰ, ਉਹ ਜਦੋਂ ਛੇਵੇਂ ਪਾਤਸ਼ਾਹ ਦੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਮਿਲੇ ਨੇ, ਉਹ ਵੀ ਇੱਥੇ ਮਿਲੇ ਨੇ। ਇੱਥੇ ਹੀ ਉਹਨਾਂ ਦਾ ਵਿਚਾਰ ਵਟਾਂਦਰਾ ਹੋਇਆ ਤੇ ਇੱਥੋਂ ਹੀ ਉਹਨਾਂ ਨੂੰ ਉਦਾਸੀਨ ਮੱਤ ਦੇ ਜਿਹੜੇ ਆ ਮੁਖੀ ਥਾਪਿਆ ਬਾਬਾ ਸ੍ਰੀ ਚੰਦ ਨੇ, ਕਿਉਂਕਿ ਬਾਬਾ ਸ੍ਰੀ ਚੰਦ ਉਦਾਸੀਨ ਮੱਤ ਦੇ ਮੁਖੀ ਸਨ ਤੇ ਆਪਣਾ ਉੱਤਰਾਧਿਕਾਰੀ ਛੇਵੇਂ ਪਾਤਸ਼ਾਹ ਦੇ ਪੁੱਤਰ ਬਾਬਾ ਗੁਰਦਿੱਤਾ ਜੀ ਨੂੰ ਇੱਥੋਂ ਹੀ ਥਾਪਿਆ। ਤੇ ਇਹ ਬੜੀ ਪਵਿੱਤਰ ਥਾਂ ਵਾ, ਇੱਥੇ ਜਰਰੇ ਜਰਰੇ ਦੇ ਵਿੱਚ ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਚਰਨ ਪਏ ਨੇ। ਇਹ ਤੁਸੀਂ ਮਹਿਸੂਸ ਕਰੋਗੇ ਤੇ ਤੁਹਾਨੂੰ ਪਤਾ ਲੱਗੇਗਾ ਕਿ ਜਿਹੜੇ ਸਿੱਖ ਕੌਮ ਦੇ ਬਾਨੀ ਨੇ, ਜਿਨ੍ਹਾਂ ਨੇ ਸਿੱਖ ਕੌਮ ਚਲਾਈ ਹੈ, ਉਹ ਇੱਥੇ 14 ਸਾਲ ਰਹੇ ਆ ਤੇ ਲਗਾਤਾਰ ਵੇਈਂ ਨਦੀ ਦੇ ਵਿੱਚ ਇਸ਼ਨਾਨ ਕਰਦੇ ਸੀ ਤੇ ਇੱਥੋਂ ਹੀ ਉਦਾਸੀਆਂ ਆਪਣੀਆਂ ਆਰੰਭ ਕੀਤੀਆਂ ਸੀ ਗੁਰੂ ਸਾਹਿਬ ਨੇ। ਇਹ ਇੱਥੋਂ ਦਾ ਇਤਿਹਾਸ ਹੈ ਜਿਹੜਾ ਕਿ ਆਪਾਂ ਤੁੱਛ ਮਾਤਰ ਦੱਸਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਓ ਜੀ, ਹੁਣ ਅਸੀਂ ਜਾ ਰਹੇ ਹਾਂ ਲੰਗਰ ਹਾਲ 'ਚ। ਸਾਡੇ ਬੱਚੇ ਸਾਡੇ ਨਾਲ ਆ ਰਹੇ। ਲੰਗਰ ਹਾਲ 'ਚ ਪ੍ਰਸ਼ਾਦਾ ਛਕ ਕੇ ਫਿਰ ਅਗਲੇ ਗੁਰਦੁਆਰਾ ਸਾਹਿਬ ਦੇ ਦੀਦਾਰ ਕਰਨ ਵਾਸਤੇ ਜਾਵਾਂਗੇ। ਲੰਗਰ ਚੁੱਪ ਕਰਕੇ ਖਾਈ ਜਾਓ। ਲਓ ਜੀ, ਆ ਗਏ ਆਪਾਂ ਵੇਈਂ ਨਦੀ ਤੇ, ਜਿੱਥੇ ਗੁਰੂ ਸਾਹਿਬ ਇਸ਼ਨਾਨ ਕਰਦੇ ਹੁੰਦੇ ਸੀ। ਧੰਨ ਗੁਰੂ ਨਾਨਕ ਸੱਚਾ ਪਾਤਸ਼ਾਹ। ਆ ਫੜ ਪੁੱਤ ਹੁਣ। ਬਹੁਤ ਵਧੀਆ ਬਣ ਗਿਆ ਜੀ। ਵੇਈਂ ਨਦੀ। ਧਿਆਨ ਨਾਲ ਬੇਟਾ, ਧਿਆਨ ਨਾਲ, ਡਿੱਗ ਨਾ ਪਿਓ ਇੱਥੇ।
ਹਾਂਜੀ ਹਾਂਜੀ।
ਧੰਨ ਗੁਰੂ ਰਾਮਦਾਸ ਜੀ।
ਪਾਪਾ ਜੀ।
ਹਾਂਜੀ।
ਉੱਥੇ ਜਿਹੜਾ ਉੱਥੇ ਲੱਗਾ ਵਾ, ਉੱਥੇ ਲਾਲ ਸਰਕਲ ਨਾਲ, ਉਹ ਲਾਲ ਪੈਨ ਨਾਲ ਗੋਲ ਸਰਕਲ ਕਿਉਂ ਕੀਤਾ? ਇੱਧਰ ਵੀ ਹੈਗਾ ਜੇ।
ਪਤਾ ਨਹੀਂ ਕਿਉਂ ਕੀਤਾ।
ਦੇਖੋ, ਕੋਈ ਚੀਜ਼ ਆ ਮੈਨੂੰ ਲੱਗਦਾ।
ਇਹ ਜੇ ਵੇਈਂ ਨਦੀ ਬੇਟਾ, ਵੇਖ ਲਓ ਵੇਈਂ ਨਦੀ, ਠੀਕ ਹੈ, ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਇਸ਼ਨਾਨ ਕਰਦੇ ਹੁੰਦੇ ਸੀ। ਮੈਂ ਨਾ ਡਿੱਗ ਪਾਂ ਕਿਤੇ। ਕਿਹੜੇ ਫੁੱਲ ਵੇਖਣ ਦਾ ਜੀ? ਫੁੱਲ ਉਹ ਨਾ।
ਵੇਈਂ ਨਦੀ ਦੇ ਦਰਸ਼ਨ ਕਰਦੇ ਹੋਇਆਂ ਯਾਦਗਾਰੀ ਫੋਟੋ ਖਿੱਚ ਰਹੇ ਹਾਂ। ਇਹ ਸਾਡੇ ਸਾਰੇ ਬੱਚੇ, ਅਧਿਆਪਕ ਸਾਹਿਬਾਨ, ਪ੍ਰਿੰਸੀਪਲ ਮੈਡਮ, ਸਰ ਸਾਰੇ ਇਕੱਤਰਿਤ ਹੋ ਕੇ ਬੈਠੇ ਹੋਏ ਨੇ।
ਵੀਡੀਓ ਬਣਾਈ ਜਾਂਦਾ, ਪਤਾ ਨਹੀਂ ਫੋਟੋਆਂ ਵੇਖਣਾ ਹੋਵੇ। ਲੈ, ਆ ਕਿੱਥੇ ਰਹਿ ਗਈਆਂ ਫੌਜਾਂ? ਇੱਧਰ ਅੱਗੇ ਆ ਜਾਓ, ਫਿਰ ਤੁਹਾਡੀ ਇੱਕ ਫੋਟੋ ਕਰ ਲਈਏ ਨਾਲ ਹੀ। ਇੱਧਰ ਲੱਗੇ ਅੱਗੇ ਆ ਜਾਓ ਮੈਡਮ ਨਾਲ।
ਇਹ ਆ ਜੀ ਵੇਈਂ ਨਦੀ, ਇਧਰ ਗੁਰਦੁਆਰਾ ਸਾਹਿਬ।
ਉੱਥੋਂ ਖਿੱਚਣੇ ਬਾਬਾ ਸਗੋਂ।
ਹੁਣ ਅਸੀਂ ਜਾ ਰਹੇ ਹਾਂ ਜੀ ਗੁਰਦੁਆਰਾ ਹੱਟ ਸਾਹਿਬ, ਜਿੱਥੇ ਗੁਰੂ ਨਾਨਕ ਸੱਚੇ ਪਾਤਸ਼ਾਹ ਨੇ 13 13 ਤੋਲਿਆ ਸੀ।
ਖੁਸ਼ੀ।
ਹੈਲੋ।
ਹੈਲੋ। ਹਾਂਜੀ, ਹੈਲੋ ਦੱਸੋ, ਹੈਲੋ ਪੁੱਛੋ, ਹੈਲੋ।
ਇੱਥੇ ਨਹੀਂ ਹੈਗੇ ਹੈਲੋ।
ਅਸੀਂ ਜਦੋਂ ਦਰਸ਼ਨ ਕਰਨ ਗਏ ਤਾਂ ਹੋਰ ਵੀ ਕਈ ਸਕੂਲਾਂ ਦੇ ਬੱਚੇ ਉੱਥੇ ਆਏ ਸੀ ਦਰਸ਼ਨ ਕਰਨ। ਜਿਸ ਤਰ੍ਹਾਂ ਕਿ ਆਹ ਬੱਸ ਵਿੱਚ ਬਹਿ ਰਹੇ ਨੇ ਵੀ ਕਿਸੇ ਸਕੂਲ ਦੇ ਬੱਚੇ ਨੇ, ਨਾਲ ਅਧਿਆਪਕ ਸਾਹਿਬਾਨ ਤੇ ਹੋਰ ਵੀ ਤਕਰੀਬਨ 7-8 ਸਕੂਲ ਸਾਨੂੰ ਮਿਲੇ ਜਿਹੜੇ ਦਰਸ਼ਨ ਕਰਨ ਆਏ ਸੀ।
ਜੋੜੇ ਇੱਧਰ ਜੇ। ਅੱਛਾ, ਗੁਰਦੁਆਰਾ ਹੱਟ ਸਾਹਿਬ।
ਇੱਥੇ ਆਪਾਂ ਆਏ ਆ, ਹਨਾ?
ਆਪਾਂ ਆਏ ਆ।
ਸਰਹੰਦ।
ਗੁਰਦੁਆਰਾ ਹੱਟ ਸਾਹਿਬ। ਇੱਥੇ ਕਰ ਸਕਦੇ ਆਪਾਂ ਕੀਰਤਨ ਸਾਹਿਬ ਹੈਗਾ ਹੀ ਸਾਰਾ ਕੁਝ ਪੁੱਛਦੇ ਸਾਈਡ ਵਾਲੇ ਨੂੰ ਜ਼ਰੂਰੀ ਥੋੜਾ। ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ। ਗੁਰਦੁਆਰਾ ਹੱਟ ਸਾਹਿਬ, ਜਿਨ੍ਹਾਂ ਦੇ ਨਾਲ ਗੁਰੂ ਸਾਹਿਬ 13 13 ਤੋਲਦੇ ਰਹੇ ਨਾ, ਇਹ ਉਹੀ ਪੱਥਰ ਹੈ ਜਿਨ੍ਹਾਂ ਦੇ ਨਾਲ ਗੁਰੂ ਸਾਹਿਬ ਸੌਦਾ ਤੋਲ ਕੇ ਦਿੰਦੇ ਸੀ ਲੋਕਾਂ ਨੂੰ। 13 13 ਤੋਲੇ ਸੀ ਨਾ।
ਸੌਦਾ ਤੋਲ।
ਇੱਕ ਬਾਬਾ ਅਕਾਲ ਰੂਪ, ਦੂਜਾ ਰੇ ਬਾਬੇ ਦੂਜਾ ਰੇ ਬਾਬੇ ਮਰਦਾਨਾ। ਇੱਕ ਬਾਬਾ ਅਕਾਲ ਰੂਪ, ਇੱਕ ਬਾਬਾ ਅਕਾਲ ਰੂਪ, ਦੂਜਾ ਰੇ ਬਾਬੇ ਮਰਦਾਨਾ, ਬਾਬੇ ਮਰਦਾਨਾ।
ਗੁਰੂ ਨਾਨਕ ਸੱਚੇ ਪਾਤਸ਼ਾਹ ਦੇ ਸਮੇਂ ਦੇ ਵੀ ਲੋਕ ਸੀ, ਉਹਨਾਂ ਨੇ ਜਾ ਕੇ ਨਾ ਜਿਹਦਾ ਮੋਦੀ ਖਾਨਾ ਸੀ ਉਹਨੂੰ ਜਾ ਕੇ ਸ਼ਿਕਾਇਤ ਕੀਤੀ ਕਿ ਤੇਰਾ ਤਾਂ ਭਾਊ ਦਿਵਾਲਾ ਨਿਕਲ ਗਿਆ, ਕਿਉਂਕਿ ਜਿਹਨੂੰ ਤੂੰ ਕੰਮ ਤੇ ਰੱਖਿਆ ਉਹਨੇ ਤੇ ਸਾਰਾ ਕੁਝ ਲੁਟਾ ਦਿੱਤਾ, ਸਾਰਾ ਕੁਝ ਹੀ। ਉਹ ਤੇ ਤੇਰਾ ਤੇਰਾ ਕਹਿ ਕੇ ਤੋਲੀ ਜਾਂਦਾ, ਪੈਸੇ ਵੀ ਨਹੀਂ ਲੈ ਰਹੇ ਲੋਕਾਂ ਨੂੰ, ਲੋਕੀ ਉੱਦਾਂ ਲੈ ਲੈ ਕੇ ਤੁਰੇ ਜਾਂਦੇ, ਤੇਰਾ ਤਾਂ ਕੰਮ ਖਰਾਬ ਹੋ ਗਿਆ। ਤੇ ਉਹਨੇ ਬੁਲਾ ਲਿਆ ਗੁਰੂ ਨਾਨਕ ਸੱਚੇ ਪਾਤਸ਼ਾਹ ਨੂੰ ਵੀ ਭਾਈ ਆਹ ਹਿਸਾਬ ਕਿਤਾਬ ਦੇ ਕੀ ਕੀਤਾ। ਜਦੋਂ ਹਿਸਾਬ ਕਿਤਾਬ ਕੀਤਾ ਤੇ ਉਹਦੇ ਵੱਲੋਂ ਗੁਰੂ ਨਾਨਕ ਸਾਹਿਬ ਦੇ ਪੈਸੇ ਵਾਧੇ ਸਨ ਦੇਖੋ। ਤੇ ਉਹ ਕਹਿੰਦੇ ਵੀ ਉਹਨੇ ਆਪਣੇ ਬੰਦੇ ਨੂੰ ਕਿਹਾ ਜਿਹੜਾ ਖਜ਼ਾਨਚੀ ਸੀ ਕਿ ਗੁਰੂ ਨਾਨਕ ਦੇ ਜਿਹੜੇ ਪੈਸੇ ਬਣਦੇ ਉਹ ਦੇ ਦਿਓ। ਤੇ ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਮੈਂ ਪੈਸੇ ਨਹੀਂ ਲੈਣੇ, ਇਹ ਜਿਹੜੇ ਪੈਸੇ ਮੇਰੇ ਨਿਕਲਦੇ ਆ ਨਾ ਇਹ ਤੁਸੀਂ ਲੋੜਵੰਦਾਂ ਦੇ ਵਿੱਚ ਦਾਨ ਕਰ ਦਿਓ ਤੇ ਉਹੀ ਮੈਨੂੰ ਮਿਲ ਜਾਣਗੇ ਸਮਝੋ। ਉਸ ਤੋਂ ਬਾਅਦ ਗੁਰੂ ਨਾਨਕ ਸਾਹਿਬ ਨੇ ਹੱਟ ਛੱਡ ਦਿੱਤਾ। ਭੈਣ ਨਾਨਕੀ ਨੇ ਭਾਈਆ ਜੈ ਰਾਮ ਨੇ ਕਿਹਾ ਕਿਉਂ? ਗੁਰੂ ਨਾਨਕ ਸੱਚੇ ਪਾਤਸ਼ਾਹ ਕਹਿੰਦੇ ਮੈਂ ਇੱਥੇ ਹੱਟ ਕਰਨ ਵਾਸਤੇ ਨਹੀਂ ਆਇਆ। ਕਿਉਂ? ਭਈ ਪ੍ਰਾਪਤ ਮਾਨੁਖ ਦੇਹੁਰੀਆ, ਗੋਬਿੰਦ ਮਿਲਨ ਕੀ ਇਹ ਤੇਰੀ ਬਰੀਆ। ਮੈਂ ਤਾਂ ਰੱਬ ਨੂੰ ਮਿਲਣ ਆਇਆ, ਮੈਂ ਤਾਂ ਰੱਬ ਨੂੰ ਜਪਣਾ, ਰੱਬ ਦਾ ਪ੍ਰਚਾਰ ਕਰਨਾ। ਇੱਥੋਂ ਉਦਾਸੀਆਂ ਸ਼ੁਰੂ ਕੀਤੀਆਂ ਸੀ ਗੁਰੂ ਸਾਹਿਬ ਨੇ। ਤੇ ਉਹ ਜਿਹੜੇ ਵੱਟੇ ਤੁਹਾਨੂੰ ਨਜ਼ਰ ਆ ਰਹੇ, ਜੋ ਮੈਂ ਇਤਿਹਾਸ ਸੁਣਿਆ ਜਾਂ ਪਹਿਲਾਂ ਵੀ ਜਦੋਂ ਦਰਸ਼ਨ ਕਰਨ ਆਇਆ, ਜਦੋਂ ਇੱਥੇ, ਕਿਉਂਕਿ ਮੈਂ ਜਦੋਂ ਸਿੱਖਿਆ ਸ਼ੁਰੂ ਕੀਤੀ ਨਾ ਬੇਟਾ, ਇੱਥੇ ਲਾਗੇ ਬਾਬਾ ਜਗਜੀਤ ਸਿੰਘ ਜੀ ਹਰਖੋਵਾਲ ਵਾਲੇ ਨੇ, ਇਹ ਉਹਨਾਂ ਦੇ ਕੋਲ ਆਣ ਕੇ ਮੈਂ ਗੁਰਬਾਣੀ ਪੜ੍ਹਨੀ ਸ਼ੁਰੂ ਕੀਤੀ ਸੀ। ਮੇਰੀ ਸਿੱਖਿਆ ਇੱਥੋਂ ਸ਼ੁਰੂ ਹੋਈ ਗੁਰੂ ਨਾਨਕ ਸਾਹਿਬ ਦੇ ਇਹਨਾਂ ਸਥਾਨਾਂ ਤੋਂ। ਬਾਬਾ ਜੀ ਦਾ ਲਾਗੇ ਡੇਰਾ ਵਾ, ਉੱਥੋਂ ਮੈਂ ਗੁਰਬਾਣੀ ਸਿੱਖਣੀ ਸ਼ੁਰੂ ਕੀਤੀ। ਉਸ ਤੋਂ ਬਾਅਦ ਮੈਂ ਇੱਥੇ ਗਿਆ, ਉਹ ਲੰਮਾ ਚੌੜਾ। ਇਹ ਜਿਹੜਾ ਸਥਾਨ ਹੈ ਇਹ ਉਹ ਸਥਾਨ ਹੈ ਜਿਹੜੇ ਵੱਟੇ ਆ, ਇਤਿਹਾਸ ਸਾਡਾ ਕਹਿੰਦਾ ਕਿ ਉਹੀ ਵੱਟੇ ਆ ਜਿਨ੍ਹਾਂ ਦੇ ਨਾਲ ਗੁਰੂ ਸਾਹਿਬ ਸੌਦਾ ਤੋਲਦੇ ਰਹੇ ਆ। ਤੁਸੀਂ ਦਰਸ਼ਨ ਕਰੇ, ਤੁਸੀਂ ਇਹਨਾਂ ਵੱਟਿਆਂ ਨੂੰ ਸੋਚ ਕੇ, ਇਹ ਸੋਚ ਕੇ ਦਰਸ਼ਨ ਕਰਨੇ ਆ ਕਿ ਮੇਰਾ ਗੁਰੂ ਨਾਨਕ ਸੱਚੇ ਪਾਤਸ਼ਾਹ ਕਦੀ ਇਹਨਾਂ ਵੱਟਿਆਂ ਨੂੰ ਹੱਥ ਲਾਉਂਦਾ ਸੀ, ਮੇਰੇ ਗੁਰੂ ਨਾਨਕ ਦੀ ਕਦੇ ਇਹਦੇ ਤੇ ਨਿਗਾਹ ਪੈਂਦੀ ਸੀ। ਕਹਿੰਦੇ ਇਹ ਗੁਰੂ ਨਾਨਕ, ਗੁਰਬਾਣੀ ਦੀ ਪੰਕਤੀ, ਗੁਰ ਮੈਂ ਮੂਰਖ ਕੀ ਕੇਤਕ ਬਾਤ ਹੈ ਕੋਟ ਅਪਰਾਧੀ ਤਰਿਆਰੇ, ਗੁਰੂ ਨਾਨਕ ਜਿਨ ਸੁਣਿਆ ਪੇਖਿਆ ਸੇ ਫਿਰ ਗਰਭਾਸ ਨਾ ਪਰਿਆਰੇ। ਉਹ ਮਾਂ ਦੇ ਗਰਭ 'ਚ ਨਹੀਂ ਆਉਂਦਾ ਦੁਬਾਰਾ ਜਿਹਨੇ ਗੁਰੂ ਨਾਨਕ ਨੂੰ ਸੁਣ ਲਿਆ ਤੇ ਜਿਹਦੇ ਦਰਸ਼ਨ ਕਰ ਲਏ। ਕਹਿੰਦੇ ਇੱਕ ਕੋਈ ਮੁਰਦਾ ਲਿਜਾ ਰਹੇ ਸੀ ਤੇ ਮੁਰਦੇ ਤੇ ਨਾ ਜਿਹੜੇ ਜਾਣ ਜਮਰਾਜ, ਜਮਦੂਤ ਕੁੱਟਦੇ ਜਾਣ, ਤੇ ਗੁਰੂ ਨਾਨਕ ਸਾਹਿਬ ਨੂੰ ਘੇਰ ਲਿਆ ਚੋਰਾਂ ਨੇ। ਕਹਿੰਦੇ ਵੀ ਇਹਨਾਂ ਨੂੰ ਮਾਰ ਦੇਣਾ। ਤੇ ਮਹਾਰਾਜ ਕਹਿੰਦੇ ਕਿੱਦਾਂ ਮਾਰੋਗੇ? ਕਹਿੰਦੇ ਕਿੱਦਾਂ ਮਾਰੀਏ? ਮਹਾਰਾਜ ਕਹਿੰਦੇ ਇੱਦਾਂ ਕਰੋ ਸਾਨੂੰ ਸਾੜ ਦਿਓ ਅੱਗ ਲਾ ਕੇ। ਕਹਿੰਦੇ ਸਾੜ ਦਿੰਦੇ ਆ। ਕਹਿੰਦੇ ਆਹ ਉਹ ਸਿਵਾ ਬਲਦੇ ਆ ਜੀ, ਉੱਥੋਂ ਅੱਗ ਲੈ ਆਓ ਤਾਂ ਸਾਨੂੰ ਸਾੜ ਦਿਓ। ਉਹ ਕਹਿੰਦੇ ਵੀ ਇਹ ਤਾਂ ਚੰਗੀ ਗੱਲ ਆ, ਦੱਸ ਹੀ ਦਿੱਤਾ। ਉਹ ਸਿਵੇ ਵੱਲ ਗਏ ਜਿਹਨੂੰ ਪਹਿਲਾਂ ਕੁੱਟਣ ਦਾ ਸੀ, ਬਾਅਦ ਚ ਉਹਨੂੰ ਪਾਲਕੀ 'ਚ ਬਿਠਾ ਕੇ ਲਈ ਜਾਣ। ਉਹਨਾਂ ਨੇ ਪੁੱਛਿਆ ਭਾਈ ਇਹ ਕੀ? ਉਹ ਕਹਿੰਦੇ ਕਿ ਇਹ ਨਾ ਬੰਦਾ ਬੜਾ ਪਾਪੀ ਆ, ਇਹਨੂੰ ਅਸੀਂ ਕੁੱਟ ਰਹੇ ਸੀ। ਕਹਿੰਦੇ ਹੁਣ ਪਾਲਕੀ 'ਚ ਕਿਉਂ ਬਹਾ ਲਿਆ? ਕਹਿੰਦੇ ਇਹਦੇ ਸਿਵੇ ਵੱਲ ਨਾ ਗੁਰੂ ਨਾਨਕ ਦੀ ਨਿਗਾਹ ਪੈ ਗਈ। ਆਖੋ ਸਤਿਨਾਮ ਵਾਹਿਗੁਰੂ। ਕਹਿੰਦੇ ਗੁਰੂ ਨਾਨਕ ਦੀ ਨਿਗਾਹ ਪੈ ਗਈ।
ਤੇ ਹੁਣ ਇਹ ਸੱਚਖੰਡ ਜਾ ਰਿਹਾ। ਕਿਹੜੇ ਗੁਰੂ ਨਾਨਕ? ਕਹਿੰਦੇ ਜਿਹਨੂੰ ਸਾੜਨ ਵਾਸਤੇ ਤੂੰ ਅੱਗ ਲੈ ਕੇ ਆਏ ਨਾ, ਤੂੰ ਅੱਗ ਲੈਣ ਆਏ ਜੇ ਨਾ, ਬਸ ਉਹੀ ਗੁਰੂ ਨਾਨਕ। ਜਾ ਕੇ ਚਰਨ ਢਿਆ ਕੇ ਮਹਾਰਾਜ ਮਾਫ ਕਰ ਦਿਓ। ਅਸਲ ਵਿੱਚ ਗੁਰੂ ਸਾਹਿਬ ਦਾ ਤਰੀਕਾ ਸੀ ਲੋਕਾਂ ਨੂੰ ਸੱਚ ਨਾਲ ਜੋੜਨ ਦਾ। ਤੇ ਉਹ ਗੁਰੂ ਨਾਨਕ ਸੱਚੇ ਪਾਤਸ਼ਾਹ ਜਿੱਥੇ ਅਸੀਂ ਬੈਠੇ ਆ ਨਾ, ਇੱਥੇ ਬਹਿ ਕੇ ਤੇਰਾ ਤੇਰਾ ਤੋਲਦੇ ਰਹੇ, ਇੱਥੇ ਹੱਟ ਕਰਦੇ ਰਹੇ। ਜਿਹੜੀ ਆਪਾਂ ਕਰਦੇ ਨਾ ਕਿਰਤ ਕਰੋ, ਨਾਮ ਜਪੋ, ਵੰਡ ਕੇ ਛਕੋ, ਇਹ ਸਾਰਾ ਕੁਝ ਸੀ ਇੱਥੇ। ਇੱਥੋਂ ਉਸ ਤੋਂ ਬਾਅਦ ਕਰਤਾਰਪੁਰ ਜਾ ਕੇ ਗੁਰੂ ਸਾਹਿਬ ਨੇ ਵਾਹੀ ਕੀਤੀ ਆ। ਇਹ ਮੇਰੇ ਗੁਰੂ ਨਾਨਕ ਦਾ ਸੁਨੇਹਾ ਸੀ। ਤੇ ਸੋ ਇੱਥੇ ਤੁਸੀਂ ਆਏ ਜੇ ਗੁਰੂ ਦੇ ਦਰਸ਼ਨ ਕਰਨ, ਤੇ ਵੱਡਿਆਂ ਭਾਗਾਂ ਵਾਲੇ ਆ ਨਾ ਜੇ ਅਸੀਂ ਗੁਰੂ ਦੇ ਦਰਸ਼ਨ ਕਰਦੇ ਆ। ਤੇ ਅਰਦਾਸ ਕਰਕੇ ਜਾਣੀ ਕਿ ਸਤਿਗੁਰੂ ਜੀ, ਆਹ ਤਿੰਨ ਚੀਜ਼ਾਂ ਸਾਡੇ ਵਾਸਤੇ ਸਦੀਵੀ ਕਾਲ ਹੋ ਜਾਣ। ਕਿਰਤ ਕਰੀਏ, ਨਾਮ ਜਪੀਏ ਤੇ ਵੰਡ ਕੇ ਛਕੀਏ। ਦੂਜੇ ਦਾ ਵੀ ਹੱਕ ਨਾ ਖੋਹੀਏ, ਵੰਡ ਕੇ ਛਕੀਏ। ਜਦੋਂ ਅਸੀਂ ਕਿਰਤ ਕਰਕੇ ਨਾਮ ਜਪ ਕੇ ਗਾਂਹ ਵੰਡ ਕੇ ਛਕਦੇ ਆ ਨਾ, ਤੇ ਬੇਟਾ ਕਿਸੇ ਦਾ ਦੂਜੇ ਦਾ ਹੱਕ ਖੋਹਣ ਵਾਸਤੇ ਅਸੀਂ ਸੋਚਾਂਗੇ ਵੀ ਨਹੀਂ। ਇਹ ਬੇਨਤੀ ਆ ਕਿ ਗੁਰੂ ਸਾਹਿਬ ਅੱਗੇ ਅਰਦਾਸ ਕਰਕੇ ਜਾਣੀ ਆ। ਤੇ ਇਤਿਹਾਸ ਹੁਣ ਮੈਨੂੰ ਗੁਰਬਾਣੀ ਕਹਿੰਦੀ, ਆਪ ਆਪਣੀ ਬੁੱਧ ਹੈ ਜੇਤੀ, ਵਰਨਤ ਭਿੰਨ ਭਿੰਨ ਤੋਹਿ ਤੇਤੀ। ਵੱਖਰੇ ਵੱਖਰੇ ਪ੍ਰਕਾਰ ਨਾਲ ਰੱਬ ਨੂੰ ਲੋਕੀ ਓਨਾ ਕੁ ਕਹੀ ਜਾਂਦੇ ਜਿੰਨੀ ਕੁ ਬੁੱਧੀ ਹੈ। ਸਮੁੰਦਰ ਭਰਿਆ ਹੈ, ਜਿੰਨਾ ਕਿਸੇ ਕੋਲ ਭਾਂਡਾ ਓਨਾ ਕੁ ਪਾਣੀ ਭਰ ਲੈਂਦਾ। ਸੋ ਆਪਣੀ ਬੁੱਧੀ ਅਨੁਸਾਰ ਮੈਂ ਦੱਸਿਆ, ਇਹ ਜ਼ਰੂਰੀ ਨਹੀਂ ਕਿ ਪੱਥਰ ਤੇ ਲਕੀਰ ਨਹੀਂ, ਜੋ ਮੈਂ ਕਿਹਾ ਉਹੀ ਸੱਚ ਹੈ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਹੋਇਆ? ਰੂਪ ਬੱਲੇ ਬੱਲੇ, ਨਿਸ਼ਾਨ ਸਾਹਿਬ ਕਿੱਡਾ ਤਗੜਾ ਈ। ਡਰ ਨਹੀਂ ਲੱਗਦਾ ਇਹਨੂੰ ਚੜਾਉਂਦਿਆਂ? ਧੰਨ ਗੁਰੂ ਰਾਮਦਾਸ ਸਾਹਿਬ ਜੀ।
ਤੁਹਾਡਾ ਇੱਥੋਂ ਅੱਧਾ ਹੋਣਾ ਤੁਹਾਡੇ ਗੁਰਦੁਆਰੇ।
ਹੈਂ? ਸਾਡਾ 40 ਫੁੱਟ ਹੈ ਸਾਰਾ। ਵੱਡਾ ਤੇਰਾ ਦਰਬਾਰ, ਸੱਚਾ ਤੁਧ ਤਖਤ।
ਹੁਣ ਅਸੀਂ ਆ ਚੁੱਕੇ ਹਾਂ ਜੀ ਗੁਰਦੁਆਰਾ ਬੇਬੇ ਨਾਨਕੀ ਜੀ। ਬੱਚੇ ਅੰਦਰ ਵੜ ਰਹੇ ਨੇ ਦਰਬਾਰ ਦੇ। ਇਹ ਦ੍ਰਿਸ਼ ਅੰਦਰਲਾ ਦਰਬਾਰ ਦਾ ਦ੍ਰਿਸ਼। ਉੱਧਰ ਸਾਹਮਣੇ ਅਖੰਡ ਜਾਪ ਆਰੰਭ ਨੇ। ਇੱਥੇ ਕੀਰਤਨ ਹੁੰਦਾ ਹੈ, ਇੱਥੇ ਗੁਰੂ ਸਾਹਿਬ ਦਾ ਪ੍ਰਕਾਸ਼ ਹੈ, ਜਿੱਥੇ ਬੱਚੇ ਦਰਸ਼ਨ ਦੀਦਾਰੇ ਕਰ ਰਹੇ, ਨਤਮਸਤਕ ਹੋ ਰਹੇ ਨੇ। ਇਹ ਆ ਬੇਬੇ ਨਾਨਕ ਜੀ ਦਾ ਗੁਰਦੁਆਰਾ ਸੁਲਤਾਨਪੁਰ ਲੋਧੀ। ਹੁਣ ਅਸੀਂ ਬਿਆਸ ਦਰਿਆ ਨੂੰ ਪਾਰ ਕਰ ਰਹੇ ਹਾਂ, ਉੱਥੋਂ ਗੋਇੰਦਵਾਲ ਸਾਹਿਬ ਜਾਵਾਂਗੇ ਤੇ ਗੋਇੰਦਵਾਲ ਦਾ ਜਿਹੜਾ ਦ੍ਰਿਸ਼ ਅਗਲੇ ਵਲੌਗ ਵਿੱਚ ਵਿਖਾਵਾਂਗੇ। ਮਿਲਦੇ ਹਾਂ ਅਗਲੇ ਵਲੌਗ ਵਿੱਚ। ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।